ਅੱਜ ਆਪਾਂ ਕੌਮ ਦੇ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀਆਂ ਦਾ ਸ਼ਹੀਦੀ ਦਿਹਾੜਾ ਸਾਰੇ ਹੀ ਰਲ ਮਿਲ ਕੇ ਮਨਾ ਰਹੇ ਹਾਂ। ਸਾਧ ਸੰਗਤ, ਇਹਨਾਂ ਸ਼ਹੀਦਾਂ ਦੀ ਦੇਣ ਹੈ ਜੋ ਅੱਜ ਅਸੀਂ ਆਜ਼ਾਦੀ ਦੇ ਨਾਲ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ, ਆਪਣੇ ਜਾਨਾਂ ਦੀਆਂ ਔਹਦੀਆਂ ਪਾ ਕੇ ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟੀਆਂ। ਸਾਧ ਸੰਗਤ, ਅੱਜ ਉਹਨਾਂ ਦਾ ਜੇ ਪਾਏ ਪੂਰਨੇ ਹਨ, ਸਾਨੂੰ ਉਹਨਾਂ ਦੇ ਕੁਛ ਜੇ ਜ਼ਿਆਦਾ ਨਹੀਂ ਤਾਂ ਜਿੰਨਾ ਕੁ ਵੀ ਅਸੀਂ ਚੱਲ ਸਕਦੇ ਹਾਂ, ਸਾਨੂੰ ਚੱਲਣ ਦਾ ਉਪਰਾਲਾ ਕਰਨਾ ਚਾਹੀਦਾ ਹੈ।
ਦਿੱਤੀ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਨਾਲੇ, ਹਰਨਾਲੋ ਤੂੰ ਮਨ ਮੇਰੇ, ਦੁੱਖ ਦਾ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਤਨਾਮ ਸ੍ਰੀ ਵਾਹਿਗੁਰੂ ਜੀ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਸਭਨਾ ਕਾ ਦਾਤਾ ਕਰਮ ਵਿਧਾਤਾ, ਦੁਖ ਵਿਸਾਰਣਹਾਰ ਜੀਉ। ਦੁਖ ਵਿਸਾਰਣਹਾਰ ਸੁਆਮੀ, ਕੀਤਾ ਜਾ ਕਾ ਹੋਵੈ। ਕੋਟ ਕੋਟੰਤਰ ਪਾਪਾਂ ਕੇਰੇ, ਏਕ ਘੜੀ ਮੈਂ ਖੋਵੈ। ਹੰਸ ਸੇ ਹੰਸਾ, ਬਕ ਸੇ ਬਕਾ, ਘਟ ਘਟ ਕਰੈ ਵਿਚਾਰ ਜੀਉ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਜੇ ਪਾਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਹਿਤ ਸਾਰੀਆਂ ਪਤਵੰਤੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸੋ ਸਰਦਾਰ ਪ੍ਰਿਤਪਾਲ ਸਿੰਘ ਜੀ, ਆਪ ਸੰਗਤਾਂ ਜੀ ਦਾ, ਗੁਰੂ ਮਹਾਰਾਜ ਜੀ ਦਾ ਧੰਨਵਾਦ ਕਰਨਗੇ। ਉਪਰੰਤ ਗੁਰੂ ਕੀ ਦੇਗ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਸਾਧ ਸੰਗਤ, ਕਰੋ ਫਤਿਹ ਪ੍ਰਵਾਨ, ਆਖੋ ਸਾਰੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੌਮ ਦੇ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀਆਂ ਦਾ ਸ਼ਹੀਦੀ ਦਿਹਾੜਾ ਸਾਰੇ ਹੀ ਰਲ ਮਿਲ ਕੇ ਮਨਾ ਰਹੇ ਹਾਂ। ਸਾਧ ਸੰਗਤ, ਇਹਨਾਂ ਸ਼ਹੀਦਾਂ ਦੀ ਦੇਣ ਹੈ ਜੋ ਅੱਜ ਅਸੀਂ ਆਜ਼ਾਦੀ ਦੇ ਨਾਲ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ, ਆਪਣੇ ਜਾਨਾਂ ਦੀਆਂ ਔਹਦੀਆਂ ਪਾ ਕੇ ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟੀਆਂ। ਸਾਧ ਸੰਗਤ, ਅੱਜ ਉਹਨਾਂ ਦਾ ਜੇ ਪਾਏ ਪੂਰਨੇ ਹਨ, ਸਾਨੂੰ ਉਹਨਾਂ ਦੇ ਕੁਛ ਜੇ ਜ਼ਿਆਦਾ ਨਹੀਂ ਤਾਂ ਜਿੰਨਾ ਕੁ ਵੀ ਅਸੀਂ ਚੱਲ ਸਕਦੇ ਹਾਂ, ਸਾਨੂੰ ਚੱਲਣ ਦਾ ਉਪਰਾਲਾ ਕਰਨਾ ਚਾਹੀਦਾ ਹੈ। ਸੋ ਮੈਂ ਆਪ ਜੀ ਦੇ ਦਰਮਿਆਨ ਜ਼ਿਆਦਾ ਸਮਾਂ ਨਾ ਲਵਾਂ।
ਕਿਉਂਕਿ ਗਰਮੀ ਦਾ ਸਮਾਂ ਹੈ। ਮੈਂ ਆਪ ਜੀ ਨੂੰ ਜਿਹੜੇ ਕਿ ਸਾਡੇ ਬਾਹਰੋਂ ਸੱਜਣ ਆਏ ਹਨ, ਉਹਨਾਂ ਨੂੰ ਸਨਮਾਨਿਤ ਵੀ ਕਰਨਾ ਹੈ। ਜਿਸ ਤਰ੍ਹਾਂ ਧਾਰਮਿਕ ਜਥੇਬੰਦੀਆਂ, MLA ਸਾਹਿਬ ਨੇ ਆਉਣਾ ਸੀਗਾ, ਪਰ ਉਹਨਾਂ ਦਾ CM ਨਾਲ ਮੀਟਿੰਗ ਹੈ, ਕੁਦਰਤੀ ਹੁਣੇ ਮਜਬੂਰੀ ਸੀ, ਕਹਿੰਦੇ ਉਹਨਾਂ ਦਾ ਫੋਨ ਆਇਆ ਸੀਗਾ, ਬੇਟਾ ਹਾਜ਼ਰੀ ਲਵਾ ਕੇ ਗਿਆ, ਉਹਨਾਂ ਦਾ ਵੀ ਧੰਨਵਾਦ। ਤੁਹਾਡਾ ਸਾਰੀਆਂ ਸੰਗਤਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਹੈ। ਸਾਧ ਸੰਗਤ, ਅਸੀਂ ਤਕਰੀਬਨ ਅੱਜ 15 ਕੁ ਮਹੀਨੇ ਹੋਏ ਹੈ, ਉਹਦੇ ਵਿੱਚ ਕੁਝ ਸਾਡੇ ਸਾਧ ਸੰਗਤ ਆਪ ਸੰਗਤ ਦੇ ਸਹਿਯੋਗ ਦੇ ਨਾਲ ਅਤੇ ਸਰਕਾਰ ਨਾਲ, ਮੈਂ ਕਹਿੰਦਾ MLA ਸਾਹਿਬ ਦੀ ਬਦੌਲਤ ਕੰਮ ਕਰਾਏ ਹਨ। ਸਾਧ ਸੰਗਤ, ਇੱਕ 10 ਲੱਖ ਰੁਪਈਆ ਮਹਾਰਾਣੀ ਵੱਲੋਂ ਆ ਸਾਹਮਣੇ ਧਰਮਸ਼ਾਲਾ ਲਈ ਫੰਡ ਆਇਆ ਸੀਗਾ, ਪਰ ਉਹ 7 ਵਾਰੀ ਟੈਂਡਰ ਕੈਂਸਲ ਹੋ ਗਿਆ, ਕਿਉਂਕਿ ਕਾਰਨ ਇਹ ਹੋਇਆ ਸੀਗਾ ਕਿ ਮਰਿਆਦਾ ਮਰੂਦਾਂ ਭਰੀਆਂ ਸਾਨੂੰ, ਕੋਈ ਵੀ ਠੇਕੇਦਾਰ ਉਹਦਾ ਟੈਂਡਰ ਨਹੀਂ ਸੀ ਪਾ ਰਿਹਾ। MLA ਸਾਹਿਬ ਨੇ, ਧੰਨਵਾਦ ਕਰਦਾ MLA ਸਾਹਿਬ ਦਾ, ਜਿਨ੍ਹਾਂ ਨੇ EO ਤੇ JE ਸਾਡੇ ਨਾਲ ਬਿਠਾ ਤੇ। ਇੱਕ ਹੈਪੀ ਠੇਕੇਦਾਰ ਜੀ ਆ ਵੀਰ ਜੀ ਦਾ ਧੰਨਵਾਦ ਕਰਦੇ, ਉਹ ਕਹਿੰਦੇ ਜਿੰਨਾ ਮਰਜ਼ੀ ਘਾਟਾ ਪਵੇ ਮੈਂ ਕੰਮ ਕਰਾਉਂਗਾ। ਉਹਨਾਂ ਦੇ ਕਾਗਜ਼ JR ਸਾਹਿਬ ਤੋਂ ਤਿਆਰ ਕਰਾ ਕੇ ਤੁਰੰਤ ਇਹ ਟੈਂਡਰ ਲਵਾਇਆ ਉਹ ਬਿਲਡਿੰਗ ਦਾ। ਤੇ ਸਾਧ ਸੰਗਤ, 5 ਲੱਖ ਰੁਪਈਆ, 6 ਲੱਖ ਰੁਪਈਆ ਜਿੰਨੇ ਇਹ ਓਪਨ ਜਿਮ ਜਿਹਨੂੰ ਆਪਾਂ ਕਹਿੰਦੇ ਆ, ਜਿਮ ਝੂਲੇ, ਉਹ ਫਾਈਨਲ ਹੋ ਚੁੱਕਿਆ, ਰਾਤ ਆਣੇ ਸੀਗੇ, ਪਰ ਇੱਥੇ ਉਹ ਸਾਨੂੰ ਪਸੰਦ ਨਹੀਂ ਆਏ ਜਿਹੜੇ ਮਤਲਬ ਇੱਥੇ ਪਟਿਆਲੇ ਬਣਦੇ ਆ, ਉਹ 1-2 ਦਿਨਾਂ 'ਚ ਹੀ ਮੋਹਾਲੀ ਤੋਂ ਆਉਣੇ ਆ। ਇਹ ਊਧਮ ਸਿੰਘ ਦੇ ਆਲੇ ਦੁਆਲੇ ਜਿੰਨੀ ਗਰਿੱਲ ਹੈ, ਇੱਕ ਇਹ ਲੱਗਣੀ ਹੈ ਬਾਹਰਲੀ ਗਰਿੱਲ, ਇਹ 6 ਲੱਖ ਰੁਪਈਆ ਸਾਧ ਸੰਗਤ ਟੈਂਡਰ ਮਨਜ਼ੂਰ ਹੋ ਚੁੱਕਿਆ। ਇੱਕ ਬਾਹਰ ਸਾਧ ਸੰਗਤ ਜਿਹੜਾ 15-20 ਸਾਲ ਪਹਿਲਾਂ ਪੈਣਾ ਚਾਹੀਦਾ ਸੀਗਾ ਪੈਪ, ਉਹ ਅਸੀਂ ਪੈਪ ਪਵਾਇਆ, ਉਹਦੇ ਤਕਰੀਬਨ 2.5 ਲੱਖ ਰੁਪਏ ਲੱਗਿਆ। ਸਾਧ ਸੰਗਤ, ਤਕਰੀਬਨ ਅਸੀਂ ਇੱਕ ਸਾਲ ਦੇ ਵਿੱਚ 13 ਲੱਖ ਰੁਪਏ ਦਾ ਕੰਮ ਸਰਕਾਰ ਤੋਂ ਕਰਾ ਚੁੱਕੇ ਹਾਂ। ਔਰ ਜੇ ਤੁਹਾਡਾ ਸਹਿਯੋਗ ਰਿਹਾ, MLA ਸਾਹਿਬ ਦਾ ਮਨ ਹੈ ਕਿ ਅੱਜ ਇਹ ਜਿਹੜੀ ਬਾਹਰਲੀ ਪੁਰਾਣੀ ਬਿਲਡਿੰਗ ਹੈ, ਇਹਨੂੰ ਇੱਕ ਹਾਲ ਬਣਾ ਕੇ ਸਾਰੀਆਂ ਦੀਵਾਰਾਂ ਵਿੱਚੋਂ ਕੱਢ ਕੇ ਇਹਨੂੰ AC ਹਾਲ ਬਣਾਉਣ ਦਾ ਸਾਡਾ ਅਗਲਾ ਟੀਚਾ ਹੈ। ਪਰ ਸਾਡੀ ਇੱਕ ਬੇਨਤੀ ਹੈ ਮੁਹੱਲੇ ਦੀਆਂ ਸੰਗਤਾਂ ਨੂੰ, ਨਗਰ ਦੀਆਂ ਸੰਗਤਾਂ ਨੂੰ, ਕਿ ਇੱਕ ਕੋਈ ਪਰੰਪਰਾ ਬਣਾਈਏ, ਮਰਿਆਦਾ ਬਣਾਈਏ ਕਿ ਕੋਈ ਮੁਹੱਲੇ ਦੀ, ਜਿੱਦਾਂ ਆਪਾਂ ਗੁਰਦੁਆਰਾ ਸਾਹਿਬ ਚੋਣ ਕਰਦੇ ਹਾਂ, ਹਰ ਘਰ ਚੋਂ, ਹਰ ਪਰਿਵਾਰ ਚੋਂ ਇੱਕ ਬੰਦਾ ਲੈ ਕੇ ਆਪਾਂ ਇੱਥੇ ਕਮੇਟੀ ਬਣਾਈਏ, ਨਾ ਕਿ ਜਿਹੜਾ ਇੱਕ ਬੰਦਾ ਬਹਿ ਜਾਓ 20-20 ਸਾਲ ਉੱਠੇ ਹੀ ਨਾ। ਕੱਲ੍ਹ ਨੂੰ ਮੈਨੂੰ ਵੀ ਇੱਦਾਂ ਹੀ ਲਾਲਚ ਪੈ ਜਾਊਗਾ ਵੀ ਮੈਂ ਵੀ ਪਤਾ ਨਹੀਂ ਭਾਈ ਮੈਂ ਵੀ ਚੌਧਰੀ ਬਣਿਆ ਰਹਾਂ। ਮੇਰੀ ਬੇਨਤੀ ਹੈ ਕਿ ਤੁਸੀਂ ਮੁਹੱਲੇ ਚੋਂ, ਨਗਰ ਚੋਂ ਇੱਕ ਕਮੇਟੀ ਬਣਾਓ। ਮੈਂ ਇਸੇ ਤਰ੍ਹਾਂ ਤੁਹਾਡੇ ਨਾਲ ਅੱਗੇ ਹੋ ਕੇ ਕੰਮ ਕਰਦਾ ਰਹੂੰਗਾ। ਜਿਹੜੀ ਪੁਰਾਣੀ ਕਮੇਟੀ ਕੰਮ ਕਰ ਜਾਏ, ਉਹਦਾ ਮੈਂਬਰ ਵੀ ਬਿਲਕੁਲ ਵਿੱਚ ਨਾ ਪਾਇਆ ਜਾਵੇ। ਮੇਰੀ ਬੇਨਤੀ ਹੈ, ਇਹ ਤੁਸੀਂ 15-20 ਦਿਨਾਂ ਦੇ ਵਿੱਚ ਕਮੇਟੀ ਬਣਾਓ, ਇਹਨੂੰ ਕੰਮ ਚਲਾਓ ਤੇ ਮੈਂ ਤੁਹਾਡੇ ਨਾਲ ਇਸੇ ਤਰ੍ਹਾਂ ਸਹਿਯੋਗ ਕਰਦਾ ਰਹਾਂਗਾ। ਸਾਧ ਸੰਗਤ, ਇੱਕ ਰੈੱਡ ਕਰਾਸ ਵੱਲੋਂ ਬੱਚਿਆਂ ਲਈ ਅਸੀਂ ਸਭ ਤੋਂ ਪਹਿਲਾਂ ਸਾਡੇ ਕੌਮ ਦੇ ਮਹਾਨ ਢਾਡੀ ਜਥਾ, ਜਿਨ੍ਹਾਂ ਨੇ ਤਕਰੀਬਨ 2-2.5 ਘੰਟੇ ਲਾ ਕੇ ਸੰਗਤਾਂ ਨੂੰ ਸਿੱਖ ਇਤਿਹਾਸ ਸੁਣਾਇਆ, ਉਹਨਾਂ ਨੂੰ ਸਨਮਾਨਿਤ ਕਰਨਗੇ ਜਥੇਦਾਰ ਰੰਸਾ ਸਿੰਘ, ਸਾਡੀ ਕਮੇਟੀ ਦੇ ਸਾਰੇ ਸਤਿਕਾਰਯੋਗ ਮੈਂਬਰ ਸਰਦਾਰ ਬਲਵੰਤ ਸਿੰਘ ਜੀ ਨੂੰ ਆ ਕੇ ਸਨਮਾਨਿਤ ਕਰਨ। ਉਸ ਤੋਂ ਉਪਰੰਤ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਹਨ, ਚੱਕ ਲੈ ਜਾਓ, ਹੋਰ ਕਿਸੇ ਚੀਜ਼ ਦੀ ਲੋੜ ਆਊਗੀ। ਇਹਨਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਗੁਰਦੁਆਰਾ ਬਾਬਾ ਬਚਿੱਤਰ ਸਿੰਘ ਜੀ, ਗੁਰਦੁਆਰਾ ਸਿੰਘ ਸਭਾ ਸਨੌਰ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ, ਗੁਰਦੁਆਰਾ ਅਤੇ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਜੀ ਨੂੰ ਵੀ ਬੇਨਤੀ ਹੈ, ਉਹ ਵੀ ਆਪਣਾ ਸਤਿਕਾਰ ਲੈ ਕੇ ਜਾਣ ਜੀ। ਬਹੁਤ ਬਹੁਤ ਧੰਨਵਾਦ ਜਿੰਨੀਆਂ ਜਥੇਬੰਦੀਆਂ ਨੇ। ਬੋਲੇ ਸੋ ਨਿਹਾਲ। ਸਾਧ ਸੰਗਤ, ਜਿਨ੍ਹਾਂ ਸੱਜਣਾ ਨੇ ਇਸ ਸਮਾਗਮ ਦੇ ਵਿੱਚ ਸਹਿਯੋਗ ਪਾਇਆ, ਉਹਨਾਂ ਦਾ ਅਸੀਂ ਉਹਨਾਂ ਨੂੰ ਵੀ ਧੰਨਵਾਦ ਕਰਦੇ ਹਾਂ। ਸਾਧ ਸੰਗਤ, ਸਰਦਾਰ ਸੁਖਦੇਵ ਸਿੰਘ ਜੀ ਭੋਲਾ, ਉਹ ਵੀ ਆ ਕੇ ਆਪਣਾ ਸਤਿਕਾਰ ਲੈ ਲੈਣ ਜੀ। ਜਥੇਦਾਰ ਕ੍ਰਿਸ਼ਨ ਸਿੰਘ ਜੀ ਸਨੌਰ।